ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ ਵਧੀਆ? ਹਾਂਜੀ, ਆਪਾਂ ਕਰਦੇ ਹਾਂ ਜੀ ਅੱਜ ਦੇ ਬਲੌਗ ਦੀ ਸ਼ੁਰੂਆਤ। ਦੇਖੋ, ਰਜਤ ਔਰ ਉਹਦੀ ਸਿਸਟਰ ਚੱਲੇ ਨੇ ਦੁਕਾਨ ਤੇ। ਉਹ ਦੇਖੋ,
ਮੈਂ ਤਾਂ ਵੀਰੀ ਨਮਕੀਨ ਲੈ ਕੇ ਆਉਣਾ।
ਇਹ ਚੱਲੇ ਨੇ ਨਮਕੀਨ ਲੈਣ।
ਮੈਂ ਵੀ ਚੀਜ਼ੀ ਲੈ ਕੇ ਆਉਣਾ।
ਇਹ ਗਏ ਚੀਜ਼ ਲੈਣ, ਆਉਂਦੇ ਨੇ ਹੁਣ ਦੁਕਾਨ ਤੋਂ। ਇੱਕ ਤਾਂ ਆ ਗਈ ਚੀਜ਼ ਲੈ ਕੇ, ਰਜਤ ਔਰ ਜੋਤੀ। ਇਹ ਦੇਖੋ, ਰਜਤ ਆ ਗਿਆ ਚੀਜ਼ੀ ਲੈ ਕੇ।
ਆ ਦੇਖੋ, ਆ ਗਏ ਰਜਤ। ਦੇਖੋ,
ਛੇਤੀ ਆ ਜਾ।
ਆ ਕਹਿੰਦੇ ਸਬਜ਼ੀ ਵਾਲਾ ਭਾਈ।
ਕੀ ਲੈ ਕੇ ਆਏ? ਦੇਖੋ ਦੇਖੋ, ਕੀ ਲੈ ਕੇ ਆਏ?
ਪਕੌੜੀਆਂ ਲੈ ਕੇ ਆਏ
ਹਮ ਪਾਸਤਾ।
ਦੇਖੋ, ਲੈ ਕੇ ਆ ਗਏ ਨਮਕੀਨ। ਚਲੋ ਚੱਲੀਏ ਆਪਾਂ ਅੰਦਰ।
ਹਾਂਜੀ, ਮੈਂ ਚੱਲੀ ਆਂਗੀ ਫੁੱਲ ਲੈਣ ਤੇ ਮੈਂ ਜਾ ਰਹੀ ਹਾਂਗੀ ਫੁੱਲ ਲੈਣ, ਠੀਕ ਹੈ।
ਜਾ ਫਿਰ ਲਿਆ ਫੁੱਲ।
ਮੈਂ ਫੁੱਲ ਲਿਆਉਣੀ ਆ, ਲੈ ਫੜੋ।
ਜਾ ਲੈ ਕੇ ਆ, ਜਾ ਲੈ ਆ।
ਚੰਗਾ।
ਹਾਂਜੀ, ਦੇਖੋ, ਮੈਨੇ ਥੋੜਾ ਜਿਹਾ ਪਾਣੀ ਬੋਇਲ ਕਰ ਲਿਆ ਤੇ ਆਪਾਂ ਇਹਨੂੰ ਬੰਦ ਕਰ ਦਿੰਨੇ ਆ। ਦਿਲਜੋਤ ਗਈ ਹੈ ਫੁੱਲ ਲੈਣ, ਉਹਨੂੰ ਆ ਜਾਂਦੋ, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਅਸੀਂ ਫੁੱਲਾਂ ਦਾ ਤੇ ਪਾਣੀ ਦਾ ਕੀ ਕਰਦੇ ਆ। ਉਹ ਆ ਗਏ ਫੁੱਲ ਲੈ ਕੇ। ਆਹ ਵਾਲੇ ਫੁੱਲ ਚਾਹੀਦੇ ਨੇ ਆਪਾਂ ਨੂੰ, ਗੁੜਹੜ ਦੇ ਫੁੱਲ ਨੇ ਜੀ ਇਹ।
ਗੁੜਹਲ।
ਗੁੜਹਲ। ਆ ਦੇਖ, ਕਿੰਨੇ ਸੋਹਣੇ ਨੇ, ਕਿੰਨੇ ਸੋਹਣੇ ਨੇ।
ਇੰਨੇ ਕੀ ਲੱਗੇ ਹੋਏ ਸੀਗੇ ਹਲੇ।
ਬਸ ਬਹੁਤ ਨੇ ਆਪਾਂ ਨੂੰ। ਆ ਤੂੰ ਕਿਹੜੇ ਲੈ ਕੇ ਆਈ ਹੈ? ਇਹ ਗੈਂਦੇ ਦੇ ਨੇ।
ਇਹਨਾਂ ਦਾ ਨਾ ਬੀ ਸੁਕਾ ਲਿਓ।
ਦੇਖੋ, ਦਿਲਜੋਤ ਨੇ ਫੁੱਲਾਂ ਨੂੰ ਵਾਸ਼ ਕਰ ਲਿਆ, ਚੰਗੀ ਤਰ੍ਹਾਂ ਵਾਸ਼ ਕਰ ਲਿਆ ਇਹਨਾਂ ਨੂੰ, ਕਿਉਂਕਿ ਆਪਾਂ ਫੇਸ ਤੇ ਲਾਉਣ ਵਾਲੀ ਇਹਦੇ ਨਾਲ ਬਣਾਵਾਂਗੇ ਜੀ ਕਰੀਮ। ਦੇਖੋ ਦੇਖੋ ਜੀ ਫੁੱਲ ਕਿੰਨੇ ਸੋਹਣੇ ਫਲਾਵਰ ਨੇ।
ਮੈਨੇ ਵਾਸ਼ ਕਰ ਲਏ।
ਤੇ ਇਹਨੂੰ ਆਪਾਂ ਐ ਤੋੜ ਲੈਂਦੇ ਹਾਂ, ਇੱਦਾਂ ਤੋੜ ਕੇ ਆਪਾਂ ਇਹਨੂੰ ਇੱਕ ਕੌਲੀ 'ਚ ਪਾ ਲੈਂਦੇ ਹਾਂ। ਦੇਖੋ, ਸਾਰੇ ਤੋੜ ਲੈਂਦੇ ਹਾਂ। ਆ ਵਿਚਲਾ ਨਾ ਪਾਈ ਡੰਡੀ ਜੀ,
ਇਹ ਨਹੀਂ ਪਾਉਣੀ।
ਕੱਲੇ ਫੁੱਲ ਆ ਤੋੜ ਲੈ। ਅਸੀਂ ਨੇ ਪਿਛਲੀ ਵੀਡੀਓ 'ਚ ਤੋੜੇ ਸੀ ਜੀ ਫੁੱਲ, ਪਰ ਸਾਨੂੰ ਟਾਈਮ ਹੀ ਨਹੀਂ ਲੱਗਿਆ ਬਣਾਉਣ ਦਾ ਤੇ ਉਹ ਫੁੱਲ ਸਾਡੇ ਖਰਾਬ ਹੋ ਗਏ, ਵੇਸਟ ਹੋ ਗਏ। ਇਸ ਲਈ ਅੱਜ ਅਸੀਂ ਹੋਰ ਲਿਆਏ ਹਾਂ ਫੁੱਲ। ਦੇਖੋ, ਇਹ 'ਚ ਆਪਾਂ ਪਾ ਦਿੰਦੇ ਥੋੜ੍ਹਾ ਜਿਹਾ ਪਾਣੀ,
ਗਰਮ।
ਗਰਮ ਪਾਣੀ। ਦੇਖੋ, ਪਾਣੀ ਪਾਣੀ ਇਹਦੇ ਨਾਲ ਇਹਦਾ ਰੰਗ ਨਿਕਲ ਆਊਗਾ। ਭਿਓ ਦੋ ਬਸ, ਬਸ ਜ਼ਿਆਦਾ ਨਹੀਂ,
ਫਿਰ ਤਾਂ ਹੀ ਰੰਗ ਨਿਕਲੂਗਾ।
ਜ਼ਿਆਦਾ ਹੋ ਜਾਊਗਾ ਫਿਰ ਪਾਣੀ, ਇੰਨਾ ਪਾਣੀ ਕੀ ਕਰਾਂਗੇ?
ਉਹਨਾਂ ਨੇ ਪਿਓ ਦਿੱਤੀ ਥੋੜਾ।
ਭਿੱਜੇ ਰਹਿਣ ਦੇ ਇਹਨਾਂ ਨੂੰ ਬਸ ਹੁਣ ਇਹਨੇ। ਠੀਕ ਹੈ, ਜਦ ਇਹ ਭਿੱਜ ਜਾਣਗੇ ਜੀ, ਤਿਆਰ ਹੋ ਜਾਣਗੇ, ਫਿਰ ਅਸੀਂ ਤੁਹਾਨੂੰ ਦਿਖਾਵਾਂਗੇ।
ਹਾਂਜੀ, ਆਪਾਂ ਕਰੀਮ ਵਿੱਚ ਐਲੋਵੇਰਾ ਪਾਣਾ ਹੈਗਾ। ਐਲੋਵੇਰਾ ਸਾਡੇ ਘਰ ਹੀ ਲੱਗਿਆ ਹੋਇਆ।
ਜੈਲ ਵਾਲਾ ਚਾਹੀਦਾ ਨਾ ਫਿਰ। ਚਲ ਬਹੁਤ ਨਹੀਂ ਦੋ। ਦੇਖੋ ਐਲੋਵੇਰਾ।
ਛੋਟੇ ਛੋਟੇ ਕੱਟਣ ਦਾ ਤਾਂ ਅੱਡੇ ਅੱਡੇ ਲੱਗ ਰਹੇ ਨੇ ਉਹਦੇ।
ਬਸ ਬਸ ਬਹੁਤ ਨੇ ਅਜ ਇਹਨਾਂ ਚ ਜੈਲ ਹੈ ਫਿਰ ਜੈਲ ਚਾਹੀਦੀ।
ਦੇਖੋ ਪੂਰੇ ਇੱਧਰ ਵੀ ਹੈ, ਵੀ ਨੇ ਇੱਥੋਂ ਲੈ ਗਈ ਮੰਮੀ ਕੱਟ ਕੇ। ਤੇ ਉਸ ਵਿੱਚ ਨਾਰੀਅਲ ਤੇਲ ਵੀ ਪਊਗਾ। ਆਪਾਂ ਨਾਰੀਅਲ ਤੇਲ ਵੀ ਲੈ ਕੇ ਚੱਲਦੇ ਹਾਂ। ਨਾਰੀਅਲ ਤੇਲ ਇੱਧਰ ਨਹੀਂ ਹੈਗਾ, ਉੱਧਰਲੇ ਕਮਰੇ 'ਚ। ਇਹ ਨਾ ਆਪਾਂ ਰਾਤ ਨੂੰ ਲਾ ਕੇ ਸੋਣੀ ਹੈ ਇਹ ਦਵਾਈ ਮੂੰਹ ਤੇ। ਦੇਖੋ ਜੀ, ਮੈਂ ਲੈ ਲਿਆ ਨਾਰੀਅਲ ਤੇਲ। ਆਹ ਕੀ ਲੈ ਕੇ ਆਈ ਦੇਖੋ ਮੇਰੀ ਸਿਸਟਰ।
ਇੰਨਾ ਬੜਾ ਐਲੋਵੇਰਾ।
ਐਲੋਵੇਰਾ ਹੀ ਫੱਟ ਲਈ ਉਹ। ਹੂੰ
ਮੈਂ ਛਿੱਲ ਕੇ ਦੇ ਰਹੀ ਹਾਂ ਨਾ, ਇਹ ਚ ਜੈਲ ਜੀ ਕੱਢ ਕੇ ਮੈਂ ਕੱਢੇਂਗੀ।
ਅੱਛਾ, ਜੈਲ ਕੱਢ ਰਹੀ ਹਾਂ, ਇੱਕ ਮਿੰਟ ਮੈਂ ਕੁਛ ਲੈ ਕੇ ਆਈ ਹਾਂ।
ਇਹ ਚ ਕੱਢ ਲਾਂਗੇ ਕੌਲੀ ਚ। ਆਪਾਂ ਐਵੇਂ ਸਾਈਡਾਂ ਇਹਦੀਆਂ ਛਿੱਲ ਲਾਂਗੇ ਇਦਾਂ ਕਰਕੇ।
ਮੈਂ
ਹੂੰ ਇਹਦੇ ਨਾਲ ਕੱਢ ਪੁੱਤਾ, ਚਮਚੇ ਨਾਲ ਇਹਦੇ ਨਾਲ।
ਉਹ ਤਾਂ ਮਿਲ ਇਹਦੇ ਨਾਲ।
ਉਹ ਚਮਚ ਨਾਲ ਨਿਕਲੂਗੀ। ਹਾਂ, ਇਹਦੇ ਨਾਲ ਕੱਢ ਕੇ ਦੇਖ ਜੈਲ ਜੀ। ਐਵੇਂ ਦੇਖ, ਐਵੇਂ ਕਰਕੇ ਐਵੇਂ ਕੱਢਣੀ ਹੈ ਜੈਲ। ਦੇਖੋ ਜੈਲ
ਦੇਖੋ ਜੀ,
ਤਿਲਕਣਾ ਜਾਏ ਨਾ ਹੱਥਾਂ ਨੂੰ, ਇਹ ਤਿਲਕੀ ਜਾਂਦਾ ਮੇਰੇ ਤਾਂ। ਦੇਖੋ ਜੀ, ਇਹ 'ਚ ਆਪਾਂ ਵਿਟਾਮਿਨ ਈ ਦੇ ਕੈਪਸੂਲ ਵੀ ਪਾਵਾਂਗੇ ਤੇ ਇਹ 'ਚ ਆਪਾਂ ਨਾਰੀਅਲ ਤੇਲ, ਐਲੋਵੇਰਾ ਤੇ ਆਪਣੇ ਗੁੜਹਲ ਦੇ ਫੁੱਲ, ਇਹਨਾਂ ਨਾਲ ਆਪਾਂ ਪੇਸਟ ਬਣਾਵਾਂਗੇ ਜੀ, ਮਤਲਬ ਆਪਣੇ ਫੇਸ ਤੇ ਲਾਉਣ ਵਾਸਤੇ। ਆ ਦੇਖੋ ਜੀ,
ਦੇਖੋ ਜੀ ਐਲੋਵੇਰਾ ਅਸੀਂ ਨੇ ਦੇਖੋ
ਮਿਕਸ ਕਰ ਲਿਆ ਤੇ ਆਹ ਦੇਖੋ ਇਹਦੇ ਪਾਣੀ ਕਿਵੇਂ ਨਿਕਲਿਆ, ਰੰਗ ਕਲਰ।
ਦੇਖੋ ਰੈੱਡ ਕਲਰ ਨਿਕਲਿਆ ਹੈ। ਦੇਖੋ ਇਹਦਾ ਗੁੜਹਲ ਦੇ ਫੁੱਲ ਦਾ ਪੂਰਾ ਕਲਰ ਨਿਕਲ ਗਿਆ।
ਤੇ ਆਪਾਂ ਨੇ ਲੈ ਲਿਆ ਨਾਰੀਅਲ ਤੇਲ ਤੇ ਉਹ ਵਿਟਾਮਿਨ ਏ ਦੇ ਕੈਪਸੂਲ, ਈ ਦੇ।
ਈ ਦੇ ਕੈਪਸੂਲ, ਵਿਟਾਮਿਨ ਈ ਦੇ
ਆਪਾਂ ਇਹਦਾ ਜਿਹੜਾ ਫੁੱਲਾਂ ਦਾ ਪਾਣੀ ਰਸ ਕੱਢਿਆ, ਇਹਨੂੰ ਆਪਾਂ ਇਹ 'ਚ ਮਿਕਸ ਕਰ ਲੈਂਦੇ
ਐਲੋਵੇਰਾ ਚ। ਇਹ ਕਰ ਲਿਆ ਆਪਾਂ ਨੇ ਐਲੋਵੇਰਾ ਚ ਮਿਕਸ। ਮੈਂ ਦਿਖਾਉਂਦੀ ਹਾਂ ਤੁਹਾਨੂੰ। ਦੇਖੋ ਮੰਮੀ ਨੇ ਕਰ ਲਿਆ ਐਲੋਵੇਰਾ ਚ ਮਿਕਸ ਗੁੜਹਲ ਦੇ ਫੁੱਲ ਦਾ ਰੰਗ।
ਹਾਂ। ਹੁਣ ਇਹ 'ਚ ਆਪਾਂ ਥੋੜਾ ਜਿਹਾ
ਆਪਾਂ ਇਹ ਹਾਂ ਨਾਰੀਅਲ ਦੇ ਤੇਲ ਨੂੰ ਕਰ ਲੈਂਦੇ ਹਾਂ ਗਰਮ।
ਇੱਕ ਚਮਚ ਵਾਂਗੂ ਹਨਾ ਔਨ ਕਰੀ ਉਧਰੋਂ, ਇਸ ਤੇ ਕਰ ਲੈਂਦੇ ਹਾਂ, ਇੱਕ ਮਿੰਟ ਚ ਆ ਜਾਊਗਾ।
ਦੇਖੋ ਕਿਵੇਂ ਪਿਘਲ ਗਿਆ।
कैसे घूम रहा है ये गोल गोल।
ਬਸ ਹੁਣ ਪਿਘਲ ਜਾਂਦਾ ਇੱਕ ਮਿੰਟ 'ਚ।
ਦੇਖੋ ਜੀ, ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਤੇਲ ਪਾ ਲੈਣੇ ਆ ਇਸ 'ਚ। ਦੇਖੋ ਜੀ,
ਦੇਖੋ ਸਾਨੂੰ ਕੀ ਮਿਲਿਆ ਫਰਿੱਜ 'ਚੋਂ। ਇਹ ਬੱਚਿਆਂ ਦੇ ਕੰਮ ਨੇ, ਕਿਸੇ ਨੇ ਨਾ ਪਾ ਕੇ ਕੌਲੇ 'ਚ ਰੱਖਤਾ ਬਰਫ ਵਾਲੇ 'ਚ।
ਆਪਾਂ ਹੁਣ ਰੱਜੀ ਨੂੰ ਦਿਖਾਉਣਾ।
ਇਹ ਆਪਾਂ ਰਜਤ ਨੂੰ ਦਿਖਾਉਂਦੇ ਆ। ਟੋਪੀ ਕੱਢ ਦੇ ਰਜਤ। ਇਹ ਇਹ ਕਿਹਨੇ ਰੱਖਿਆ ਸੀ?
ਕਿਆ?
ਇਹ ਕਿਹਨੇ ਰੱਖੀ ਸੀ ਇਹ 'ਚ ਫਰਿੱਜ 'ਚ ਡੱਬੀ?
ਹਮਨੇ।
ਤੈਨੇ ਰੱਖੀ ਸੀ?
ਹਾਂ।
ਦੇਖੀ ਕਿਵੇਂ ਅਸੀਂ ਨੇ ਨਾ ਉਹ 'ਚੋਂ ਬਰਫ਼ ਕੱਢਣ ਲੱਗੇ ਤਾਂ ਨਿਕਲਿਆ। ਲੈ ਵਿੱਚੋਂ ਦੇਖੋ ਕੀ ਬਣਿਆ ਹੋਇਆ ਇਹ, ਕੀ ਬਣਾ ਰੱਖਿਆ ਇਹ 'ਚ ਪਾ ਰੱਖਿਆ ਸੀ ਜੀ ਇਹ ਡੱਬੀ 'ਚ।
ਮੈਨੇ ਕੱਢਿਆ, ਮੈਨੇ ਹੀ ਰੱਖਿਆ ਸੀਗਾ ਇਹ।
ਇੱਕ ਮਿੰਟ, ਦੇਖੋ ਐਵੇਂ ਬੰਦ ਕਰਕੇ ਬੱਚਿਆਂ ਨੇ ਨਾ ਫਰਿੱਜ ਵਾਲੇ ਖਾਨੇ 'ਚ ਰੱਖ ਰੱਖਿਆ ਸੀ।
ਡੈਡੀ ਨੂੰ ਦਿਖਾਣੇ ਆ ਜਾਓ ਆਪਾਂ। ਦੇਖਿਆ ਡੈਡੀ ਕੀ ਮਿਲਿਆ ਸਾਨੂੰ?
ਦੇਖੀ ਰਜਤ ਨੇ ਨਾ ਫਰਿੱਜ ਵਾਲੇ 'ਚ ਇਹਨੂੰ ਪਾ ਕੇ ਰੱਖ ਰੱਖਿਆ ਸੀ।
ਦੇਖੀ ਕੀ ਬਣ ਕੇ ਨਿਕਲਿਆ ਇਹ।
ਪਤਾ ਨਹੀਂ ਕਿੰਨੇ ਦਿਨ ਰੱਖੇ ਹੋ ਗਏ। ਕਿੰਨੇ ਦਿਨ ਹੋ ਗਏ ਰੱਖੇ ਨੂੰ?
ਮੈਂ ਤਾਂ ਅੱਜ ਹੀ ਰੱਖਿਆ ਸੀ।
ਨਹੀਂ, ਕਈ ਦਿਨ ਹੋ ਗਏ, ਤੂੰ ਭੁੱਲ ਗਿਆ ਰੱਖ ਕੇ। ਇਹਨੇ ਚੀਜ਼ ਖਾਈ ਹੋਣੀ ਇਹ ਚੋਂ, ਫਿਰ ਇਹ ਚ ਪਾਣੀ ਪਾ ਕੇ ਨੇ ਫਰਿੱਜ 'ਚ ਰੱਖਤਾ।
ਇਹ ਚੋਂ ਨਹੀਂ ਹੁੰਦੀ ਹੈਗੀ ਚਿੰਗਮ ਜੀ ਹਨਾ, ਉਹ
ਆ ਗਏ ਅਸੀਂ ਵਾਪਸ।
ਵਿੱਚ ਆ ਗਈ ਤੀ ਮਸ਼ਹੂਰੀ।
ਇਹ ਦੇਖੋ,
ਕੀ ਬਣ ਗਿਆ ਇਹਦਾ? ਕਿਉਂ? ਦੇਖੋ ਜੀ, ਆਪਾਂ ਲੱਗਿਆ ਹੁਣ ਇਹ ਚ ਵਿਟਾਮਿਨ ਈ ਦੇ ਕੈਪਸੂਲ ਪਾਉਣ। ਮੈਂ ਕੱਟ ਕੇ ਪਾਉਣੀ ਆ ਕੈਂਚੀ ਨਾਲ।
ਸਾਈਡ ਤੋਂ ਕੱਟਣਾ ਤੀ ਨਾ,
ਸਾਈਡ ਤੋਂ ਹੀ ਕੱਟਿਆ।
ਦੋਨੋਂ ਹੀ ਪਾ ਲੈ। ਇਹ ਤੁਹਾਨੂੰ ਡਾਕਟਰ ਦੀ ਦੁਕਾਨ ਤੋਂ ਮਿਲ ਜਾਣਗੇ ਜੀ, ਮੈਡੀਕਲ ਚੋਂ, ਦੁਕਾਨ ਚੋਂ। ਮਿਕਸ ਕਰ ਲਿਓ ਜੀ ਬਸ।
ਦੇਖੋ ਜੀ, ਇਹ 'ਚ ਅਸੀਂ ਨੇ ਵਿਟਾਮਿਨ ਈ ਦੇ ਕੈਪਸੂਲ ਪਾਤੇ ਤੇ ਹੁਣ ਇਹ ਹੁੰਦਾ ਹੈਗਾ ਠੰਡਾ। ਠੰਡਾ ਹੋਣ ਤੋਂ ਬਾਅਦ ਦਿਖਾਵਾਂਗੇ ਅਸੀਂ ਤੁਹਾਨੂੰ। ਦੇਖੋ ਜੀ, ਸਾਡੀ ਕਰੀਮ ਬਣ ਕੇ ਹੋ ਗਈ ਰੈਡੀ।
ਦੇਖੋ ਐਵੇਂ ਜੀ ਬਣ ਜੂਗੀ ਜੀ ਇਹ, ਕਿੰਨੀ ਵਧੀਆ ਬਣ ਗਈ ਦੇਖੋ, ਜਮੀ ਕਰੀਮ ਬਣ ਗਈ।
ਕਰੀਮ ਜਮੀ। ਹੁਣ ਆਪਾਂ ਪਾ ਲੈਣਾ ਇਹਨੂੰ ਆਹ ਡੱਬੀ ਵਿੱਚ। ਜੇ ਤੁਹਾਡੇ ਘਰੇ ਐਵੇਂ ਦੀ ਡੱਬੀ ਹੈਗੀ ਹੈ ਤਾਂ ਤੁਸੀਂ ਪਾ ਸਕਦੇ ਹੋ। ਪਹਿਲਾਂ ਅਸੀਂ ਬਣਾ ਕੇ ਰੱਖੀ ਦੀ, ਦੇਖੋ ਖਤਮ ਹੋ ਗਈ।
ਸੁਪਰੀਆ ਰੇਖਤਾ ਹੀ ਨਹੀਂ ਛੱਡਦੀਆਂ। ਐਵੇਂ ਸਟੋਰ ਕਰਕੇ ਰੱਖਿਓ ਜੀ ਤੇ ਇਹਨੂੰ ਰਾਤ ਨੂੰ ਹੀ ਲਾਇਓ ਭੈਣ ਲਈ।
ਸਿਰਫ ਰਾਤ ਨੂੰ ਹੀ ਲਗਾਉਣੀ ਹੈ ਇਹ।
ਚਲੋ ਇਸ ਤਰ੍ਹਾਂ ਕਰਕੇ। ਦੇਖੋ ਜੀ, ਅਸੀਂ ਨੇ ਕਰੀਮ ਬਣਾ ਕੇ ਰੈਡੀ ਕਰ ਲਈ। ਦਿਲਜੋਤ ਦੱਸਦੀ ਹੁਣ ਲਾ ਕੇ। ਇਸ ਸ਼ਾਮ ਦੇ ਸਮੇਂ ਸੌਣ ਲੱਗੇ ਲਾਉਣੀ ਹੈ ਥੋੜੀ ਜੀ ਫੇਸ ਤੇ ਹਲਕੀ ਮਸਾਜ ਨਾਲ। ਇਹਦੇ ਨਾਲ ਫੁੰਸੀਆਂ ਵਗੈਰਾ ਸਾਰੀਆਂ ਕੁਝ ਠੀਕ ਹੋ ਜਾਂਦੀਆਂ ਨੇ। ਅਸੀਂ ਨੇ ਦੇਖੋ ਐਲੋਵੇਰਾ ਇਹ ਡੱਬੀ 'ਚ ਹੀ ਪਾ ਕੇ ਰੱਖੀ ਹੋਈ ਹੈ।
ਅਸੀਂ ਸਾਡੀ ਖਤਮ ਹੋ ਗਈ ਸੀ, ਅਸੀਂ ਹੁਣ ਦੁਬਾਰੇ ਬਣਾਈ ਹੈ।
ਠੀਕ ਹੈ, ਤੁਸੀਂ ਵੀ ਬਣਾਇਓ ਤੇ ਜਰੂਰ ਇਹਨੂੰ ਯੂਜ਼ ਕਰਕੇ ਦੇਖਿਓ,
ਬਹੁਤ ਬੈਸਟ ਹੈ ਇਹ।
ਫਰਕ ਲੱਗੂਗਾ ਆਪਦੇ ਫੇਸ ਦਾ। ਠੀਕ ਹੈ ਜੀ। ਦੇਖੋ ਜੀ, ਰਾਤ ਹੋ ਗਈ ਤੇ ਦੇਖੋ ਆਸਮਾਨ ਤੇ ਤਾਰੇ ਜਗਮਗਾ ਰਹੇ ਨੇ। ਦੇਖੋ ਜੀ, ਬੱਚੇ ਕਰ ਰਹੇ ਨੇ ਪੜ੍ਹਾਈ ਜੀ ਬੈਠੇ। ਸ਼ਾਮ ਹੋ ਗਈ ਹੈ, ਬੱਚੇ ਬੈਠੇ ਨੇ ਜੀ ਰਜਾਈ 'ਚ, ਠੰਡ ਹੋ ਗਈ। ਕੀ ਕਰ ਰਹੇ ਹੋ ਬੱਚੇ ਹੋ? ਰਜਤ ਸਟੱਡੀ ਕਰ ਰਹੇ ਹੋ? ਹੋਮਵਰਕ ਲਿਖ ਰਿਹਾ ਜੀ ਰਜਤ। ਮੈਂ ਤੁਹਾਨੂੰ ਦਿਖਿਆ ਨਹੀਂ ਹੈ ਰਜਤ ਦੀ ਲਿਖਾਈ। ਦੇਖੋ ਜੀ, ਰਜਤ ਆਪਣਾ ਹੋਮਵਰਕ ਕੰਪਲੀਟ ਕਰ ਰਿਹਾ ਹੈ। ਆ ਦੇਖੋ ਰਜਤ, ਲਿਖਾਈ ਦੇਖਿਓ, ਸਾਫ਼ ਕਰੋ ਬੇਟੇ।
ਹੂੰ
ਇੱਧਰ ਦੇਖਿਓ। ਸੁਪ੍ਰਿਆ, ਪੜ੍ਹਾਈ 'ਚ ਮਨ ਨਹੀਂ ਲੱਗ ਰਿਹਾ? ਕਿਉਂ? ਪੜ੍ਹ ਲਓ ਪੁੱਤ, ਪੇਪਰ ਨੇ ਨਾ ਹੁਣ, ਦੋ ਤਿੰਨ ਦਿਨ ਰਹਿ ਗਏ।
ਫਰਸਟ ਪੇਪਰ ਹੀ ਇੰਗਲਿਸ਼ ਦਾ ਹੈ ਸੁਪ੍ਰਿਆ ਦਾ।
ਇੱਧਰ ਦੇਖੋ ਏਕਤਾ, ਏਕਤਾ ਕੀ ਲਿਖ ਰਹੇ ਹੋ?
ਇੱਧਰ ਕਰੀ ਕੰਮ। ਮੇਰਾ ਤਾਂ ਪੰਜਾਬੀ ਦਾ ਪੇਪਰ ਆ ਕੱਲ ਨੂੰ।
ਕੱਲ ਨੂੰ?
ਹਾਂ।
ਰਜਤ ਦਾ
ਤੇਰਾ ਫੰਕਸ਼ਨ ਹੈ।
ਫੰਕਸ਼ਨ ਵੀ ਆ।
ਨਾਲੇ ਫੰਕਸ਼ਨ ਹੈ ਜੀ ਰਜਤ ਦੇ ਸਕੂਲ 'ਚ, ਨਾਲੇ ਇਸਕਾ ਹੈਗਾ ਕੱਲ ਪੇਪਰ।
ਆਪਕਾ ਕੱਲ ਕੋ ਕਿਆ ਹੈ?
ਫੰਕਸ਼ਨ।
ਉਧਰ ਦੱਸੋ ਮੰਮਾ ਨੂੰ।
ਫੰਕਸ਼ਨ।
ਫੰਕਸ਼ਨ।
ਫੰਕਸ਼ਨ ਹੁੰਦਾ ਹੈ, ਕੀ ਹੁੰਦਾ ਹੈ?
ਫੰਕਸ਼ਨ।
ਫੰਕਸ਼ਨ।
ਕੀ ਖਾਓਗੇ ਹੁਣ ਸ਼ਾਮ ਨੂੰ?
ਸੇਵੀਆਂ ਦੁੱਧ ਵਾਲੀਆਂ।
ਸੇਵੀਆਂ ਬਣਾਵਾਂ?
ਹਾਂ।
ਦੁੱਧ ਪਾ ਕੇ। ਹਾਂਜੀ, ਬੱਚੇ ਕਹਿੰਦੇ ਜੀ ਸੇ ਸੇਵੀਆਂ ਖਾਣੀਆਂ ਨੇ। ਚਲੋ ਆਪਾਂ ਸੇਵੀਆਂ ਬਣਾਉਣੇ ਆ, ਨਾਲੇ ਤੁਹਾਨੂੰ ਦਿਖਾਉਣੇ ਆ ਮੈਂ ਕਿਵੇਂ ਬਣਾਉਣੀ ਆ। ਆਜੋ ਚੱਲੀਏ।
ਹੈਲੋ ਜੀ, ਦੇਖੋ ਮੰਮੀ ਬਣਾ ਰਹੇ ਨੇਗੇ ਸੇਵੀਆਂ। ਮੰਮੀ ਲੱਗ ਰਹੇ ਨੇ ਸੇਵੀਆਂ ਭੁੰਨਣ। ਤੁਸੀਂ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਮਿੱਠੀਆਂ ਸੇਵੀਆਂ ਪਸੰਦ ਨੇ।
ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ ਜੀ, ਸਾਡਾ ਚੈਨਲ ਕਰ ਲਓ ਸਬਸਕ੍ਰਾਈਬ ਤਾਂ ਕਿ ਸਾਡੀਆਂ ਨਵੇਂ ਨਵੇਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ।
ਤੇ ਸਾਡੇ ਚੈਨਲ ਨੂੰ ਸਾਡੇ ਚੈਨਲ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਸਾਨੂੰ ਕਮੈਂਟਾਂ ਵਿੱਚ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ ਤੇ- ਤੇ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ।
ਦੇਖੋ ਇਹ ਭੁੰਨ ਗਈਆਂ, ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ।
ਪਹਿਲਾਂ ਹੀ ਅਸੀਂ ਪਾਣੀ 'ਚ ਬੋਇਲ ਕਰਾਂਗੇ ਸੇਵੀਆਂ ਨੂੰ।
ਆਪਣੇ ਚਾਰੇ ਦੁੱਧ ਵਾਲੀ ਨਹੀਂ ਕੋਈ ਖਾਂਦਾ ਪਸੰਦ ਕਰਦਾ।
ਦੇਖੋ ਜੀ, ਮੰਮੀ ਲੱਗੇ ਨੇ ਹੁਣ ਸੇਵੀਆਂ 'ਚ ਚੀਨੀ ਪਾਉਣ।
ਦੁੱਧ ਵੀ ਪਾ ਦਿੰਦੇ ਆ ਨਾਲ।
ਪਾ ਦੋ।
ਹੂੰ ਪੰਜ ਦਸ ਮਿੰਟ ਲੱਗਣਗੇ ਬਣਨ ਤੇ।
ਦੇਖੋ ਕਿੰਨੀਆਂ ਵਧੀਆ ਲੱਗ ਰਹੀਆਂ ਨੇ, ਵਾਹ।
ਚਲੋ ਇਹਨੂੰ ਬਣਨ ਦੋ।
ਦੇਖੋ ਜੀ, ਸਾਡੀਆਂ ਸੇਵੀਆਂ ਹੋਣ ਲੱਗ ਗਈਆਂ ਬੋਇਲ। ਦੇਖੋ ਕਿੰਨੀਆਂ ਵਧੀਆ ਲੱਗ ਰਹੀਆਂ ਨੇ। ਕਿਹਨੂੰ ਕਿਹਨੂੰ ਨੂਣ ਮਿਰਚ ਵਾਲੀਆਂ ਸੇਵੀਆਂ ਤੇ ਦੁੱਧ ਵਾਲੀਆਂ ਸੇਵੀਆਂ ਵਧੀਆ ਲੱਗਦੀਆਂ ਨੇ, ਸਾਨੂੰ ਕਮੈਂਟਾਂ ਵਿੱਚ ਦੱਸਿਓ।
ਹੁਣ ਆਪਾਂ ਪਾਉਣੇ ਆ ਬੱਚਿਆਂ ਨੂੰ ਖਾਣ ਵਾਸਤੇ। ਬਣ ਗਈਆਂ।
ਬਣ ਗਈਆਂ।
ਹਮ। ਬਸ ਦੋ ਮਿੰਟ ਨੂੰ ਢੱਕ ਦਿੰਨੇ ਆ, ਫਿਰ ਆਪਾਂ ਉਹਨਾਂ ਨੂੰ ਬਣਾਉਣੇ ਆ ਪਾ ਕੇ।
ਮੰਮੀ ਹੁਣ ਲੱਗੇ ਨੇ ਸੇਵੀਆਂ ਪਾਉਣ ਕੌਲੀਆਂ ਵਿੱਚ, ਸਰਵ ਕਰ ਰਹੇ ਨੇ ਸਰਵ।
ਪਹਿਲਾਂ ਡੈਡੀ ਨੂੰ ਤੇ ਰਜਤ ਨੂੰ ਫੜਾਇਆ, ਮੈਂ ਬਾਕੀ ਪਾ ਕੇ ਰੱਖ ਲਿਆ। ਵਧੀਆ ਬਣੀ ਆ ਨਾ?
ਹੂੰ, ਖੁਸ਼ਬੂ ਵੀ ਇੰਨੀ ਸੋਹਣੀ ਆ ਰਹੀ ਹੈ। ਮੈਂ ਚੱਲੀ ਡੈਡੀ ਨੂੰ ਸੇਵੀਆਂ ਦੇਣ। ਡੈਡੀ ਜੀ, ਆ ਲਓ ਸੇਵੀਆਂ।
ਸੇਵੀਆਂ ਬਣਾਉਣੀਆਂ।
ਹਾਂਜੀ।
ਤੇ ਹੋਰ ਕੌਣ ਖਾਊਗਾ?
ਇਹ ਰਜਤ ਦੀਆਂ ਨੇ, ਮਾਂ ਕਿਤੇ ਰਜਤ ਉਰੀ ਬੈਠਿਆ, ਪਰ ਉਹ ਤਾਂ ਹੈ। ਰੱਜੂ ਨੂੰ ਦੇ ਕੇ ਆਉਣੀ ਆ, ਹਜੇ ਗਰਮ ਨੇ, ਠੰਡੀਆਂ ਕਰ ਲਓ। ਹੋ ਮੰਮੀ ਚੱਲੇ ਰੱਜੂ ਹੋਰਾਂ ਨੂੰ ਦੇਣ ਸੇਵੀਆਂ।
ਰਜਤ ਤਾਂ ਕੰਮ ਕਰ ਲਿਆ ਤੇ ਪਹਿਲਾਂ ਸੇਵੀਆਂ ਖਾ ਲਓ, ਠੰਡੀਆਂ ਹੋ ਜਾਣਗੀਆਂ। ਗਰਮ ਨੇ। ਚੰਗਾ ਲੈ ਤਾਂ ਚੱਕ ਦੋ ਪੁੱਤ, ਸਾਈਡ ਤੇ ਰੱਖ ਦੋ।
ਸਟਾਰਟ ਕਰ।
ਗਰਮ ਨੇ, ਠੰਡੀਆਂ ਖਾ ਲਓ। ਉੱਤੀ ਰੱਖੋ, ਡੋਲਿਓ ਨਾ ਰਜਾਈ ਤੇ। ਲੈ ਸੁਪਰੀਆ।
ਹਾਂਜੀ, ਹੁਣ ਆਪਾਂ ਲੱਗੇਂਗੇ ਸੇਵੀਆਂ ਟੇਸਟ ਕਰਨ ਵੀ ਕਿੱਦਾਂ ਦੀਆਂ ਬਣੀਆਂ ਨੇ। ਬਹੁਤ ਸਵਾਦ ਬਣੀਆਂ ਨੇ ਸੇਵੀਆਂ।
ਖਾ ਲਾ ਤੂੰ।
ਖਾ ਕੇ ਦੇਖੋ ਕਿੰਨੀਆਂ ਨੇ।
ਹੂੰ, ਠੀਕ ਹੈ ਨਾ?
ਵਧੀਆ ਬਣੀਆਂ ਨੇ ਜੀ।
ਮਿੱਠਾ ਵੀ ਠੀਕ ਹੈ।
ਹਾਂ, ਤੁਸੀਂ ਵੀ ਬਣਾਓ ਐਵੇਂ ਦੀਆਂ ਸੇਵੀਆਂ ਤੇ ਘਰੇ ਖਾਓ। ਮੇਰੇ ਮੰਮੀ ਤਾਂ ਬਹੁਤ ਵਧੀਆ ਬਣਾਉਂਦੇ ਨੇ। ਤੁਸੀਂ ਆਪਦੇ ਮੰਮੀ ਨੂੰ ਇਹ ਵੀਡੀਓ ਦਿਖਾਓ ਤੇ ਖਾਓ। ਓਕੇ ਗਾਇਸ, ਆਪਾਂ ਮਿਲਦੇ ਤੁਹਾਨੂੰ ਅਗਲੇ ਬਲੌਗ ਵਿੱਚ। ਬਾਏ।
Bye bye.